ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਜੇ ਗੱਲਬਾਤ ਕਰ ਲਈਏ, ਕਹਿੰਦੇ ਚਮਕੌਰ ਕੋਲੇ ਜਿਹੜਾ ਗੇੜਾ ਹੁਣ ਗੇੜਾ ਹੋ ਗਿਆ ਨਿੱਤ ਦਾ। ਜਾਨਵਰ ਬਾਈ ਡੇਲੀ ਡੇਲੀ ਲੈ ਕੇ ਆਉਂਦਾ ਹੈ ਤੇ ਵਪਾਰ ਦਾ ਕੰਮ ਕਰਦਾ ਬਾਈ ਗਾਵਾਂ ਤੇ ਮੱਝਾਂ ਦਾ। ਜੇ ਗੱਲਬਾਤ ਕਰ ਲਈਏ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਦੋ ਗਾਵਾਂ ਦਿਖਾਵਾਂਗੇ, ਦੋ ਬੱਛੀਆਂ ਦਿਖਾਵਾਂਗੇ। ਇੱਕ ਤਾਂ ਤਾਜੀ ਸੂਈ ਹੈ ਤੇ ਨਾਲ ਵੀ ਬੱਛੀ ਆ ਤੇ ਆਪ ਵੀ ਬੱਛੀ ਆ, ਜਿਹੜਾ ਥੱਲੇ ਲੇਵਾ ਲੱਗਿਆ, ਆਰਡਰ ਲੱਗਿਆ, ਉਹਦਾ ਬਾਕਮਾਲ ਹੀ ਆ। ਤੇ ਇੱਕ ਪੈਂਦੀ ਆ HF ਕ੍ਰੋਸ ਦੇ ਵਿੱਚ, ਇਹ ਸੂਣ ਚ ਕੱਢਦੀ ਆ ਮੇਰਾ ਖਿਆਲ ਆ ਕਈ ਦਿਨਾਂ, ਪਰ ਜਿਹੜਾ ਥਣ ਥੁਣਾ ਨਾ, ਇਹਨੂੰ ਥਣ ਥੁਣਾ ਲੱਗਿਆ ਜਮਾ ਐਂਡ ਕੁਆਲਿਟੀ ਦਾ ਮੈਸਾਂ ਵਾਲਾ। ਕਿਉਂਕਿ ਜੇ ਗੱਲਬਾਤ ਕਰ ਲਈਏ, ਜਿਹੜੀ ਬਾਈ ਦੀ ਸਿਲੈਕਸ਼ਨ ਹੈ, ਸਿਲੈਕਸ਼ਨ ਤਕਰੀਬਨ ਤਕਰੀਬਨ ਬਾਈ ਦੀ ਯਾਰ ਟੌਪ ਕੁਆਲਿਟੀ ਦੀ ਹੁੰਦੀ ਆ ਸਾਰੇ ਜਾਨਵਰਾਂ ਦੀ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਦੋਹੇ ਬੈੜਾਂ ਖੋਲ ਕੇ ਤੋਰਾਂਗੇ ਤੇ ਕੱਲੀ ਕੱਲੀ ਦਾ ਰੇਟ ਆ ਜਿਹੜਾ, ਰੇਟ ਵੀ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਆ ਜਾ ਚਮਕੌਰ ਫਿਰ, ਹੋਰ ਕੀ ਹਾਲ ਚਾਲ ਹੈ?
ਹਾਂ, ਸਤਿ ਸ਼੍ਰੀ ਅਕਾਲ ਭਰਾ, ਪਹਿਲਾਂ ਸਾਡੇ ਤੱਕ ਘਰੇ ਆਉਂਗਾ। ਹੋਰ ਸਾਰੇ, ਹਾਂ ਸਾਰੇ ਪਰਮਾਤਮਾ ਸਾਰਿਆਂ ਨੂੰ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ, ਚੜ੍ਹਦੀ ਕਲਾ ਰੱਖੇ ਪ੍ਰਮਾਤਮਾ, ਕਹਿਣ ਦਾ ਭਾਵ ਸਾਰੇ ਸੱਜਣਾਂ ਦੀ।
ਵਧੀਆ ਵਧੀਆ ਪਰਮਾਤਮਾ ਦੀ, ਹਾਂ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ।
ਆ ਗਾਂ ਤੋਂ ਕਰ ਲਈ ਸ਼ੁਰੂ, ਤੋਰੀ ਗਿਆ ਨਹੀਂ ਖੋਲ ਕੇ।
ਹਾਂ ਇਹ ਤੇ ਕਰ ਲਓ। HF ਦੇ ਵਿੱਚ ਜਰਸੀ ਦਾ ਕ੍ਰਾਸ ਆ ਵੀਰੇ, ਨਾਲ ਤਾਂ ਫੈਂਟ ਵੱਧ ਜਾਂਦੀ ਹੈ, ਜੇ HF ਉਹ ਦੁੱਧ ਵਧਾ ਦੂ ਵੀਰੇ ਯਾਰ।
ਠੀਕ ਹੈ ਜੀ, ਹਾਂਜੀ, ਉਹ ਦੁੱਧ ਵਧਾ ਦੂਜੀ ਹੈ ਨਾ।
ਹਾਂ ਦੋਨੇ ਕੁਆਲਿਟੀ ਨੇ।
ਸੂਆ ਕਿਹੜਾ ਇਹਦਾ?
ਸੂਆ ਦੂਜਾ ਵੀਰੇ,
ਸੂਆ ਦੂਜਾ। ਸੂਈ ਕਦੋਂ ਦੀ ਆ ਇਹ?
ਕੱਲ ਦੀ ਸੂਈ ਆ, ਜੇਰ ਜੂਰ ਦੀ ਆਪਣੇ ਮਾਲਕ ਕੋਲ ਵੀਡੀਓ ਹੈਗੀ ਆਪਣੇ ਕੋਲੇ, ਜਿੱਥੋਂ ਲਈ ਆਪਾਂ, ਜੇਰ ਦੀ ਪ੍ਰੋਪਰ ਪਈ ਹੋਈ ਆਪਣੇ ਕੋਲ ਵੀਡੀਓ।
ਠੀਕ ਆ ਗੱਲ। ਦੰਦ ਤਾਂ ਨਹੀਂ ਦੇਖੇ ਇਹਦੇ?
ਦੰਦ ਨਹੀਂ ਦੇਖੇ ਭਰਾ ਮੇਰਾ,
ਦੰਦ ਬਾਈ ਕਹਿੰਦਾ ਕਰੇ ਨਹੀਂ ਚੈੱਕ, ਹੋ ਦੰਦਾਂ 'ਚ ਹੀ ਸਕਦੀ ਆ ਇਹ। ਆ ਨੇੜੇ ਲਾ ਕੇ ਦਿਖਾ ਦੇ ਓਏ, ਉਹੀ ਭਲਵਾਨਾਂ ਵਾਲਾ ਕੰਮ ਹੈ।
ਤੁਰਿਆ ਨਹੀਂ ਹੁੰਦਾ ਬੈਠ ਤੋਂ, ਇੰਨਾ ਲੇਵਲ ਜਗਾੜ ਲੱਗਿਆ ਵੀਰੇ ਯਾਰ। ਹਾਂ ਜਗਾੜ ਇਹੀ ਆ ਹਰੇਕ ਦੇ, ਇਹੋ ਜਿਹਾ ਜਗਾੜ ਗੁਰੂ ਹਰੇਕ ਬੈਠ ਨਹੀਂ ਲੱਗਦਾ।
ਜੇ ਗੱਲਬਾਤ ਕਰ ਲਈਏ ਨਾ, ਫਸ ਫਸ ਕੇ ਤੁਰਦੀ ਆ ਬੈੜ। ਸੂਆ ਹੈਗਾ ਦੂਜਾ, ਕੱਲ ਦੀ ਸੂਈ ਆ ਤੇ ਨਾਲ ਇਹਦੇ ਹੈਗੀ ਆ, ਜੇ ਗੱਲਬਾਤ ਕਰ ਲਈਏ ਸੱਜਣੋ, ਬੱਛੀ।
ਹਾਂ ਬੱਸੀ ਆ ਖੜਾਈ ਮਾੜਾ ਤੇ ਸੀਲ ਠੰਡੀ ਹੱਦੋਂ ਲੈ, ਸੀਲ ਠੰਡੀ ਗੁਰੂ ਲੱਗੀ ਲੈ,
ਹਾਂ, ਐਨ ਤੋਰ ਦੇ ਮਾੜੀ, ਇੱਥੇ ਖੜਾ ਲਾ, ਇੱਥੋਂ ਇੱਥੋਂ ਦਿਖਾ ਆਰਡਰ, ਇੱਥੋਂ ਦਿਖਾ ਦੇ। 4x4 ਆ ਸਿਸਟਮ, ਆਰਡਰ ਅੱਗੇ ਪਿੱਛੇ ਦਾ।
ਤੇ ਸੀਲ ਠੰਡੀ ਵਾਧੂ ਆ ਬਈ ਯਾਰ। ਲੈ ਹੋਊਗਾ।
ਜਾਨਵਰ ਤਕਰੀਬਨ ਬਾਈ ਕੋਲ ਯਾਰ ਸਾਰੀ ਟੌਪ ਆਉਂਦੇ ਨੇ, ਠੰਡੇ ਸੀਲ ਹੀ ਆਉਂਦੇ ਨੇ ਜੇ ਗੱਲਬਾਤ ਕਰ ਲਈਏ।
ਹਾਂ ਤੇ ਥਣ ਮੁੱਠੀ ਵਾਲਾ ਹੋਊ ਤੇ ਰੋ ਰੋ ਦਾ ਹੋਊ ਗਿੜਖੜ ਤੇ ਵੀਰੇ ਭਰਾ ਮੇਰੇ।
ਤੇ ਗੈਪ ਵੀ ਪੂਰਾ ਲੱਗਿਆ, ਜਿਵੇਂ ਆਪਾਂ ਕਹਿ ਦਈਏ ਵੀ ਮਿਣ ਕੇ ਲਾਏ ਹੋਏ ਨੇ।
ਹਾਂ ਤੇ ਮਾਲਕ ਦੇ ਮੇਰੀ ਗੱਲ ਸੁਣ ਗੁਰੀ, ਮਾਲਕ ਦੇ ਹਿਸਾਬ ਦੱਸਣਾ ਸਾਹਮਣੇ 20-21 ਕਿਲੋ ਦੁੱਧ ਕੱਢਿਆ, ਪਰ ਆਪਣੀ ਆਪ ਦੀ ਚੋਈ ਨਹੀਂ ਹੈਗੀ।
ਠੀਕ ਹੈ,
ਪਹਿਲਾਂ ਵੀਡੀਓ ਤੇ ਦੱਸਦੇ ਨੇ ਭਰਾ ਮੇਰੇ, ਆਪ ਦੀ ਜੱਜਮੈਂਟ ਦੇ ਕੇ ਆਪ ਦੇਖ ਕੇ ਲੈ ਕੇ ਜਾਣਾ ਹਨਾ।
ਠੀਕ ਹੈ। ਆਪਣੀ 2 ਕਿਲੋ ਦੀ ਵੀ ਗਾਰੰਟੀ ਨਹੀਂ ਕਹਿ ਸਕਦੀ ਇਹ।
ਨਾ ਨਾ ਆਪਣੇ ਤਾਂ ਗੇਟੋਂ ਬਾਹਰ ਹੋ ਗਈ, ਆਪਣੀ ਕੋਈ ਗਾਰੰਟੀ ਨਹੀਂ ਹੈਗੀ, ਕਿਉਂ ਆਪਣੇ ਘਰ ਦੀ ਨਹੀਂ ਹੈਗੀ, ਆਪਾਂ ਚੋਈ ਦਾ ਦੁੱਧ ਪੁੱਤ ਤਾਂ ਕਰਮਾਂ ਦੇ ਹੁੰਦੇ ਆ ਬਾਈ ਗੁਰੀ।
ਮੋੜ ਦੋ ਜੀ। ਠੀਕ ਹੈ ਗੱਲ, ਠੀਕ ਹੈ ਗੱਲ। ਹਾਂ, ਇੱਕ ਗੇੜਾ ਐ ਘੁਮਾ ਕੇ ਉਰੀ ਘੁਮਾ ਲਿਆ ਦੁਬਾਰੇ
ਹਾਂ ਇੱਥੇ ਲਈ ਸੇਵਾ, ਦੁੱਧ ਦਾ ਸੇਵਾ ਦਾ ਹੁੰਦਾ, ਸਿਆਣੇ ਨੇ ਕਿਹਾ ਦੁੱਧ ਪੁੱਤ ਕਰਮਾਂ ਦੇ ਹੁੰਦੇ ਆ।
ਲਿਆਓ ਜੀ। ਸੂਆ ਹੈਗਾ ਦੂਜਾ ਤੇ ਆਰਡਰ ਹੈਗਾ ਫਿਕਸ ਤੇ ਹੈਗਾ ਵੀ ਟੌਪ ਕੁਆਲਿਟੀ ਦਾ।
ਤੇ ਸੀਲ ਠੰਡੀ ਵਾਧੂ ਆ ਬਾਈ ਯਾਰ, ਸੀਲ ਠੰਡੀ ਮਾਰ ਰਸ, ਸੀਲ ਠੰਡੀ ਹੱਦੋਂ ਵੱਧ।
ਇੱਥੋਂ ਦਿਖਾ ਦੇ ਫੇਸ ਕੁਆਲਿਟੀ ਤੇ। ਹਾਂ, ਇੱਥੋਂ ਦਿਖਾ ਦੇ ਤੇ ਅਗਲੇ ਬੰਨੇ ਆਰਡਰ ਦਿਖਾ ਦੇ ਇੱਥੋਂ ਦੀ। ਹੁਣ ਇੱਥੋਂ ਦਿਖਾ ਆਰਡਰ ਨੇੜੇ ਲਾ ਕੇ, ਐਨ 4x4 ਹੈ, ਕੱਲਾ ਕੱਲਾ ਥਣ ਤੇ ਪੂਰੇ ਐਨ ਲੱਗਿਆ ਗੈਪ ਤੇ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਮਿਣਕੇ ਲਾਇਆ ਹੁੰਦਾ, ਉਹ ਗੱਲ ਬਾਤ।
ਹਾਂ
ਲੈ ਚੱਲ ਬਾਈ, ਹੌਲੀ ਲੈ ਚੱਲ ਮਾੜਾ ਜਿਹਾ, ਭੱਜੂਗੀ ਅੰਦਰ ਬੱਚੇ ਕਰਕੇ ਥੋੜਾ ਜਿਹਾ। ਹਾਂ, ਟਕਾਈ ਨਾਲ ਲੈ ਚੱਲ, ਟਕਾਈ ਨਾਲ। ਆਰਡਰ ਹੈਗਾ 4x4
ਸੀਲ ਠੰਡੀ ਦਾ ਬਾਈ okay ਆ ਅੱਜ ਦੀ ਘੜੀ ਦਾ ਬਾਈ ਯਾਰ।
ਅੱਜ ਦੀ ਘੜੀ ਬਾਈ ਕਹਿੰਦਾ ਇਹ ਖਰਾ ਸੋਨਾ ਯਾਰ ਮੇਰੇ ਘਰੇ, ਚਾਹੇ ਇਹ ਬਾਈ ਲਵੇ ਆ ਕੇ ਤੁਸੀਂ 2 ਵਾਰੀ ਪਾਸ ਕਰ ਲਓ, 3 ਵਾਰੀ ਪਾਸ ਕਰ ਲਓ।
ਹਾਂ, ਪੰਜ ਚਾਰ ਬੰਦੇ 10 ਬੰਦੇ ਲਿਆਓ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਆਪਾਂ ਨੂੰ ਕੀ ਕਹਿੰਦੇ ਇਤਰਾਜ਼ ਆ ਭਰਾ ਮੇਰਾ।
ਜਦੋਂ ਬਾਈ ਕਹਿੰਦਾ ਦੇਖ ਪਾਸ ਹੋ ਕੇ ਮੇਰੇ ਗੇਟੋਂ ਬਾਹਰ ਹੋ ਗਈ, ਕਹਿੰਦਾ ਉਸ ਚੀਜ਼ ਦੀ ਆਪਣੀ ਕੋਈ ਗਰੰਟੀ ਨਹੀਂ ਹੋਊਗੀ।
ਗਰੰਟੀ ਕਿਉਂ, ਆਪਾਂ ਵੀ ਬਈ ਯਾਰ ਧਾਰਾਂ ਮਾਰ ਕੇ ਲੈਣਾ, ਆਪਣੀ ਕਿਹੜਾ ਕਰਦੀਆਂ ਨੇ ਵੀਰੇ ਇਹ।
ਨਾ ਠੀਕ ਹੈ ਗੱਲ।
ਕਰਮ ਵਾਲੀਆਂ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਆਪਣੇ ਕੋਲ।
ਆਰਡਰ ਹੈਗਾ ਫਾਸਮਾ ਤੁਰਦੀ ਆਇਆ ਜਿਵੇਂ ਭਲਵਾਨ ਵਾਲਾ ਸਿਸਟਮ ਹੁੰਦਾ, ਪੂਰਾ ਠੋਕਮਾ ਆਰਡਰ ਆ ਗਿਆ, ਫਾਸਮਾ ਕੋਈ ਟੁੱਟਮਾ ਆਰਡਰ ਨਹੀਂ ਹੈਗਾ।
ਹਾਂ,
ਬਾਡੀ ਦੀ ਵੀ ਚੰਗੀ ਆ, ਜਿੱਡੀ ਆਪ ਆ ਇਹ ਨਾ ਓਡਾ ਹੀ ਇਹਦਾ ਲੇਵਾ ਸੱਜਣੋਂ ਜੇ ਗੱਲਬਾਤ ਕਰ ਲਈਏ।
ਓਡੇ ਜਿਹੇ ਸੀਲ ਠੰਡੀ ਦੀ ਸਿਫਤ ਕਰਨੀ ਬਣਦੀ ਆ ਭਰਾ ਮੇਰੇ, ਜਮੀ ਲੱਤ ਸੱਤ ਤਾਂ ਮੈਨੂੰ ਮਾਰਨੀ ਨਹੀਂ ਆਉਂਦੀ ਦੇਖੀ ਵੀਰੇ ਯਾਰ।
ਹਾਂ ਤੇ ਆਰਡਰ 4x4 ਐ ਨੂੰ ਕਰੀ। ਇਹਦੀ ਬੱਛੀ ਦਿਖਾਈ ਇੱਕ ਵਾਰੀ ਗਰੀ, ਉਹ ਬੱਛੀ ਦਿਖਾ ਗਰੀ ਐਂ ਦੀ ਹੋ ਕੇ, ਓਏ ਐਂ ਦੀ ਹੋ ਕੇ ਬੱਛੀ ਦਿਖਾ ਦੇ ਇੱਕ ਵਾਰੀ ਇਹਦੀ।
ਠੀਕ ਹੈ, ਬੱਸੀ ਇੱਧਰ ਦਿਖਾ ਓਏ,
ਪਰਲੇ ਬੰਨੇ ਲੈ ਗਿਆ ਗਿਆਨੀ, ਗਿਆਨੀ ਜੀ ਪਰਲੇ ਬੰਨੇ ਲੈ ਗਏ ਇੱਥੋਂ।
ਦੇਖੀ।
ਬੱਛੀ ਦੀ ਕੁਆਲਿਟੀ ਵੀ ਯਾਰ ਬਾਹਲੀ ਟੌਪ ਆ। ਜਿਵੇਂ ਤੁਸੀਂ ਨਾ YouTube ਤੇ ਦੇਖਿਓ ਸਰਚ ਮਾਰ ਕੇ, ਜਿਵੇਂ ਬਾਹਰਲੇ ਦੇਸ਼ਾਂ 'ਚ ਫਾਰਮ ਹੁੰਦੇ ਨੇ ਗਾਵਾਂ ਦੇ, ਉਹ ਮਾਰਕਿੰਗ ਹੈ ਇਹਦੀ।
ਹਾਂ, ਜਮਾ ਬਿਲਕੁਲ ਉਹੀ ਆ ਵੀਰੇ ਯਾਰ।
ਤੁਸੀਂ ਚਾਹੇ ਕੱਢ ਕੇ ਦੇਖ ਲਓ, ਇਹ ਮੇਰੀ ਕੋਈ ਕਹਿਣ ਵਾਲੀ ਗੱਲ ਨਹੀਂ, ਜਿਵੇਂ ਅਗਲਾ ਕਹਿੰਦਾ ਵੀ ਬਾਈ ਨੇ ਕਹਿਤਾ, ਤੁਸੀਂ ਸਰਚ ਮਾਰ ਕੇ ਦੇਖੋ, ਤੁਹਾਨੂੰ ਇਹਦੇ ਨਾਲ ਦੀਆਂ ਬੱਛੀਆਂ ਮਿਲਣਗੀਆਂ ਜਮਾ HF ਦੇ ਫਾਰਮਾਂ ਦੇ ਵਿੱਚ।
ਹਾਂ,
ਟੌਪ ਕੁਆਲਿਟੀ ਦੀ ਹੈ।
ਤੇ ਦੁੱਧ ਵਾਲੇ ਪੀਸ ਦਾ ਤਾਂ ਬਾਈ ਬਾਕੀ ਆ ਨਾ ਸਾਨੂੰ ਉਸ ਦੇਖੀ ਬਹੁਤ ਸੋਹਣੀ ਦੇਖੀ ਆ, ਦੇਖੀ ਲੈ।
ਧਾਰਾਂ ਦਿਖਾਵਾਂਗੇ ਮਾਰ ਕੇ?
ਹਾਂ, ਧਾਰਾਂ ਜ਼ਰੂਰ ਮਾਰ ਕੇ ਦਿਖਾਵਾਂਗੇ ਮੈਂ।
ਹਾਂ ਲੈ ਧਾਰਾਂ ਦਿਖਾ ਦੇ ਮਾਰ ਕੇ ਲਾ ਕੇ ਬੱਚਾ।
ਹਾਂ
ਨਾਲ ਵੀ ਇਹਦੇ ਬੱਛੀ ਆ ਗਈ, ਇੱਕ ਨਾਲ ਇੱਕ ਨਗੀਨਾ। ਜੇ ਗੱਲਬਾਤ ਕਰ ਲਈਏ ਸੱਜਣੋ, ਫ੍ਰੀ ਵਾਲਾ ਸਿਸਟਮ ਆ ਉਰੇ। ਨਾਲ ਚੰਗੀ ਬੱਛੀ ਤਿਆਰ ਹੋ ਜੂ ਤੇ ਮਾਦਰ ਥੱਲੇ ਆਪ ਵੀ ਤੁਹਾਨੂੰ ਇਹਦਾ ਭਾਂਡਾ ਦੱਸੂਗਾ ਵੀ ਦੁੱਧ ਕਿੰਨਾ ਕੁ ਪਾ ਦੂਗੀ, ਕਿਉਂਕਿ ਆਪਣੀ ਕੋਈ ਆਪਦੀ ਜੱਜਮੈਂਟ ਦੇ ਹਿਸਾਬ ਨਾਲ ਤੁਸੀਂ ਨਾ ਚੀਜ਼ ਖਰੀਦਣੀ ਹੁੰਦੀ ਆ।
ਹਾਂ ਹਾਂ,
ਆਰਡਰ ਚੈੱਕ ਕਰਕੇ, ਇਹਦੀ ਕੁਆਲਿਟੀ ਚੈੱਕ ਕਰਕੇ, ਤੇ ਬੱਛੀ ਨਾਲ ਆ ਗਈ ਟੌਪ ਕੁਆਲਿਟੀ ਦੀ, ਤੇ ਥਣ ਥੁਣ ਐਂ ਲੱਗਿਆ ਜਮਾ ਐਂਡ ਆ ਗਈ ਉਸਤਾਦ। ਲੈ ਘਰ ਦੇ ਬੱਛੀ ਬੰਨੇ, ਬੱਛੀ ਵੀ ਐਕਟਿਵ ਆ ਪੂਰੀ। ਜੇ ਗੱਲਬਾਤ ਕਰ ਲਈਏ, ਨਾੜੂਆ ਨਾਲ ਆ, ਕੱਲ ਦੀ ਸੂਈ ਆ।
ਹੈ
ਤੇ ਇੱਕ ਗੱਲ ਫੇਰ ਦੱਸ ਦੇਣਾ, ਸੂਆ ਹੈਗਾ ਦੂਜਾ, ਨਾਲ ਬੱਛੀ ਆ। ਤੇ ਜੇਰ ਦੀ ਬਾਈ ਕਹਿੰਦਾ ਵੀਡੀਓ ਪਈ ਆ ਮੇਰੇ ਕੋਲੇ, ਵੀਡੀਓ ਤੈਨੂੰ ਮੈਂ ਦਿਖਾ ਦੂੰਗਾ। ਜੇਰ ਜੂਰ ਵਾਲਾ ਕੰਮ ਇਹਦਾ ਡਨ ਆ ਸਾਰਾ। ਤੇ ਚਵਾਈ ਬਾਈ ਹੋਰੀ ਦੋਹਾਂ ਪਾਸੇ ਬਹਿ ਕੇ ਕਰ ਦਿੰਦੇ ਨੇ, ਚਾਹੇ ਮੱਝ ਹੋਵੇ ਚਾਹੇ ਗਾਂ ਹੋਵੇ।
ਆਪਾਂ ਦੇਖ ਕੇ ਲਿਆਉਣੀ ਆ ਭਰਾ ਮੇਰੇ, ਆਪਾਂ ਵੀ ਪੈਸੇ ਕਢਾਉਣੇ ਕਿਸੇ ਵਿੱਚੋਂ ਯਾਰ।
ਠੀਕ ਹੈ ਗੱਲ।
ਲੈ ਤੇ ਕੋਲੇ ਆ ਕੇ ਦਿਖਾ ਦੇ ਮਾੜੀ ਜਿਹੀ, ਦਿਖਾ ਦੇ।
ਇਹ ਨੇੜੇ ਲਾ ਕੇ ਦਿਖਾ ਦੇ ਚਵਾਈ। ਹਾਂ ਚਵਾਈ ਚਬੂਈ ਹੈਗਾ ਇੱਕ ਨੰਬਰ। ਹੁਣ ਪਛਾਣ ਨੂੰ ਹੋ ਕੇ ਦੋਏ ਸੱਜਣ ਦਿਖਾ ਦੇ ਬੈਠੇ ਆਲੇ ਦੁਆਲੇ। ਤਾਂ ਚਵਾਈ ਚਬੂਈ ਹੈਗੀ ਆ ਇੱਕ ਨੰਬਰ ਆ, ਪੂਰੀ ਮੋਟੀ ਚਵਾਈ ਆ। ਲੈ ਹੁਣ ਚਮਕੌਰ ਦੇ ਪੈਸੇ ਦੱਸ ਦੇ ਛੇਤੀ।
ਮੁੱਲ ਦਾ ਪਿਆ 75 ਆ ਵੀਰੇ, 72 ਦੀ ਦੇ ਦਾਂਗੇ।
72,000 ਦੀ ਦੇ ਦਾਂਗੇ, ਮੁੱਲ ਹੈਗਾ 75, ਮਾਨਤਾਨ ਉਹ ਚੋਂ ਕਰ ਦਾਂਗੇ।
ਹਾਂ, ਮਾਨ ਕਰ ਦਾਂਗੇ।
ਬਾਅਦ ਛੱਡ ਦੇ।
ਦੇਖ ਠੰਡੀ ਸੀ ਲਾ ਵੀ ਉਹ ਨਹੀਂ ਹੈਗੀ ਲੱਤਾਂ ਮਾਰਿਆ ਕਹਿੰਦਾ ਦੋਨੇ ਨੇ ਬਰਾਬਰ ਦੇ ਬਹਿ ਨੂੰ, ਜੇ ਚੀਜ਼ ਬਿਠਾਊਗੀ ਫੇਰ ਹੀ ਆ ਬਈ, ਅੱਜ ਕੱਲ੍ਹ ਤਾਂ ਇੱਕ ਨਹੀਂ ਬਿਠਾਉਂਦੀ ਯਾਰ।
ਨਾ ਠੀਕ ਆ ਗੱਲ ਆ। ਮੁੱਲ ਇਹਦਾ 75 ਆ, ਬਾਈ ਕਹਿੰਦਾ ਲੈ ਛੱਡ ਦੇ ਕੋਈ ਗੱਲ ਨਹੀਂ।
ਹਾਂ,
ਬਾਈ ਕਹਿੰਦਾ ਦੇ ਦਾਂਗੇ 72 ਦੀ, ਕਿਉਂਕਿ ਥੱਲਿਓਂ ਜਿਵੇਂ ਆਪਾਂ ਗੱਲਬਾਤ ਕਰ ਲਈਏ, ਹਾਂ ਜਿਹੜਾ ਥਣ ਦਾ ਸਾਈਜ਼ ਆ ਨਾ, ਥਣ ਦਾ ਸਾਈਜ਼ ਇਹਨੇ ਹੋਰ ਵੀ ਚੰਗਾ ਬਣਾ ਲਿਆ, ਮੋਟਾ ਸਾਈਜ਼ ਬਣਾ ਲਿਆ।
ਤੇ ਸੀਲ ਠੰਡੀ ਬੁਰੀ ਬੇਸ਼ੱਕ ਤੂੰ ਬਈ ਕੋਈ ਲੱਤ ਮਾਰਨ ਦਾ ਸਿਸਟਮ ਨਹੀਂ ਲੱਗਿਆ ਬੈਰਨ ਦੇ। ਲੈ ਬੈ ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ ਵੀਰੇ ਯਾਰ। ਲੈ ਹਾਂ,
ਤੇ ਚਵਾਈ ਇਹਦੀ ਜਮੀ ਫੋਕੀ ਆ ਯਾਰ, ਜਮੀ
ਪੋਲੀ ਆ ਚਾਵਾਈ ਦੀ ਇੱਕ ਨੰਬਰ ਆ ਵੀਰੇ ਯਾਰ।
ਬਿਲਕੁਲ ਜਮਾ ਬਿਲਕੁਲ ਫੋਕੀ ਚਵਾਈ ਆ। ਤੇ ਇਧਰੋਂ ਦਿਖਾ ਦੇ ਗਹਿਰੀ ਆਰਡਰ, ਐ ਥੱਲਿਓਂ ਕਰਕੇ ਦਿਖਾ ਦੇ ਕੈਮਰਾ ਵੀ ਥਣ ਥੁਣ ਕਿਹੋ ਜਿਹਾ ਬਣਾਇਆ। ਤੇ
ਗੇਟ ਗੇਟ ਦੇ ਥਣ ਲੱਗਾ, ਥਣ ਮਾਰਿਆ ਦੇ ਕਿਵੇਂ ਕੱਢ ਕੇ ਲਾਲੀ ਵਾਲਾ ਥਣ ਮਾਰਿਆਗਾ ਕੋਈ।
ਮੋਟਾ 4x4 ਆ ਯਾਰ, ਟੌਪ ਕੁਆਲਿਟੀ ਆ ਬਿਲਕੁਲ।
ਤੇ ਕਾਹ ਦੱਸਦੇ ਬਾਈ ਨੂੰ ਬੱਚੀ ਬੁੱਚੀ ਚੱਲਦੀ ਨਹੀਂ ਹੈਗੀ ਤਾਂ ਉਹੀ ਆ ਮਾੜੀ ਜਿਹੀ ਲੈ।
ਇਹਦਾ ਕਦੇ ਆਹ ਨੂੰ ਬਹਿਣ ਨਾ ਵਜੇ ਵੀ ਬਚੀ ਆ ਨਾ।
ਨਹੀਂ, ਗਾਵਾਂ 'ਚ ਅਕਸਰ ਆ ਜਾਂਦੀ ਹੁੰਦੀ ਆ, ਗਾਵਾਂ 'ਚ ਐਡੀ ਕੋਈ ਦਿੱਕਤ ਨਹੀਂ ਹੁੰਦੀ, ਗਾਵਾਂ ਦੇ ਵਿੱਚ ਆ ਜਾਂਦੀ ਹੁੰਦੀ ਆ।
ਹਾਂ, ਤਾਂ ਉਹੀ ਹੁੰਦੀ ਆ ਬੱਚੀ ਬੁੱਚੀ ਤਾਂ ਕੋਈ। ਹਾਂ, ਤੇ ਸੀਲ ਠੰਡੀ ਹੱਦੋਂ ਵਧਾ, ਮੇਰੇ ਥੱਲੇ ਹੱਥ ਮਾਰੀ ਦੇ ਕਿੰਨੀ ਘੈਂਟ ਬੱਸੀ ਵੀ ਬਹੁਤ ਪਿਆਰੀ ਆ ਵੀਰੇ ਯਾਰ।
ਤੇ ਨਾਲ ਆ ਬੱਚੀ ਤੇ ਕੇਰਾਂ ਹੋਰ ਮਾਰਦੀ। ਇਹ ਬਾਈ ਕਹਿੰਦਾ ਮੁੱਲ 75 ਦੇ ਦਾਂਗੇ, 72 ਦੀ, ਬਾਕੀ ਗੱਲਬਾਤ ਬਾਈ ਨਾਲ ਕਰ ਲਓ, ਰੇਟ ਹੋ ਜਾਂਦਾ ਹੁੰਦਾ, ਕੋਈ ਸਮੱਸਿਆ ਨਹੀਂ।
72 ਦੀ ਹੈ। ਹਾਂ,
ਤੇ ਹੁਣ ਮਾਰਦੇ ਆ 2 ਨੰਬਰ ਵਾਲੀ ਤੇ ਆਰਡਰ ਤੇ ਮਾਰੀ ਲਿਆ ਕੇ ਇਹਦੇ ਕੈਮਰਾ ਪਹਿਲਾਂ ਇੱਧਰ ਉੱਤੇ ਮਾਰਦੇ ਤੇ ਆਰਡਰ ਤੋਂ ਮਾਰਦੇ।
ਸੀਲ ਠੰਡੀ, ਸੀਲ ਠੰਡੀ ਇਹਦੀ ਵੀ ਬਹੁਤ ਆ।
ਇਹ ਵੀ ਤੋੜ ਦੇ ਖੋਲ ਕੇ। ਇਹਦਾ ਸੂਆ ਕਿਹੜਾ ਚਮਕੌਰ?
ਦੂਜਾ ਸੂਆ ਵੀਰੇ।
ਇਹਦਾ ਸੂਆ ਹੈਗਾ ਦੂਜਾ। ਐ ਨੂੰ ਆ ਜਾ ਗਹਿਰੀ ਇੱਧਰਲੇ ਬੰਨੇ, ਐ ਜਾਊਗੀ ਗਾਂ ਇੱਥੋਂ ਅਗਲੇ ਬੰਨੇ। ਆਰਡਰ ਉਡਰ ਦਿਖਾ ਦੀ ਸਮਾਰ ਕੇ। ਇਹ ਕਾ ਇੱਕ ਦਿਨ ਕੱਢਦੀ ਆ?
ਇਹ 4 ਕੁ ਦਿਨ ਕਿਹਾ ਮਾਲਕ ਨੇ ਵੀਰੇ, 4-5 ਦਿਨ ਕਿਹਾ ਵਾਲੇ ਨੇ, ਇੱਕ ਦਿਨ ਘੱਟ ਵੀ ਲਿਜਾ ਦੇ, ਇੱਕ ਦਿਨ ਵੱਧ ਵੀ ਲਿਜਾ ਦੇ।
4-5 ਦਿਨ। ਥਾਣੇ ਨੂੰ ਵੀ ਮੱਝਾਂ ਨਾਲ ਦਾ ਟੌਪ ਕੁਆਲਿਟੀ ਦਾ ਲੱਗਾ।
ਥਣ ਤਾਂ ਮਾੜਾ ਲੈਣਾ ਨਹੀਂ ਬਈ ਯਾਰ ਆਪਾਂ,
ਦਿਨ ਕੱਢ ਦੂ 4 ਤੋਂ 5।
4 ਤੋਂ 5 ਦਿਨ ਕੱਢ ਦੂ ਵੀਰੇ।
ਦੁੱਧ ਕੀ ਦੱਸਿਆ ਪਹਿਲਣ ਦਾ?
ਮਾਲਕ ਨੇ 18 ਕਿਲੋ ਦੁੱਧ ਕਿਹਾ ਵੀਰੇ।
ਠੀਕ ਆ ਗੱਲ। ਉਹ ਬੈੜ ਆ ਗਈ ਜਾਨ ਵਾਲੀ ਹੈ ਨਾ।
ਹਾਂ, ਮੈਂ ਹਾਂ 20 ਤੋਂ ਹੁਣ ਬਾਹਰ ਕੱਢ ਸਕਦੇ ਆ ਵੀਰੇ, ਜਿਹੜੇ ਹਿਸਾਬ ਨਾਲ ਇਹਦਾ ਜੁਗਾੜ ਲੱਗਿਆ ਬੈਠ ਦੇ ਵੀਰੇ ਯਾਰ।
ਤੇ ਬਾਕੀ ਜਿਹੜਾ ਮੌਸਮ ਅੱਗੇ ਮੌਸਮ ਵੀ ਗਾਵਾਂ ਦਾ ਹੀ ਹੈ।
ਠੰਡਾ ਮੌਸਮ ਆ ਗਿਆ ਹੁਣ ਬਈ ਯਾਰ, ਇਹ ਇਹਨਾਂ ਦਾ ਹੁਣ ਆਉਣੇ ਬਾਈ ਦਾ ਬਸ ਹੁਣ ਇਹਨਾਂ ਦਾ ਵੀਰੇ ਅਕਲ ਜਮੀ ਬਿਲਕੁਲ ਹੈ।
ਆਉਣ ਉਹ ਜਿਵੇਂ ਉਹ ਕਹਿੰਦਾ ਹੁੰਦਾ ਗਾਣੇ ਵਾਲਾ, ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਆਉਣ ਵਾਲਾ ਟਾਈਮ ਗਾਵਾਂ ਦਾ ਇਹਨਾਂ ਦਾ ਹਨਾ,
ਖੜਾ ਲਾ ਭਰਾ, ਹੱਥ ਉੱਥ ਮਾਰ ਕੇ ਦਿਖਾ ਦੇ, ਕੋਈ ਚੱਕਰ ਨਾ ਮੰਨੇ ਕਿਸੇ ਨੂੰ ਬਾਈ ਨੂੰ, ਐ ਨਾ ਵਹਿਮ ਨਾ ਰਹੇ ਬਈ ਯਾਰ।
ਵੀ ਗਰਮ ਹੈਗਾ।
ਗਰਮ ਗਾਂ ਲੈ, ਹੁਣ ਧਾਰਾਂ ਦਾ ਆਪਾਂ ਕਾਹਨੂੰ ਮਾਰਨੀਆਂ ਨੇ ਵੀਰੇ ਯਾਰ।
ਨਹੀਂ, ਇਹ ਤਾਂ ਉਹ ਗੱਬਣ ਆ ਫਿਰ,
ਲੈ ਦੇਖੀ ਹੈ ਗੱਬਣਾ ਪਰ ਸੂਈਆਂ ਵਰਗੀ ਆ, ਉਹ ਨਹੀਂ ਲੈ ਜਿਵੇਂ ਮਰਜੀ ਛੱਡ ਦੇ ਮੇਰਾ ਸਦਾ।
ਨਤਾਰਾ ਤਾਂ ਫਿਰ
ਲੈ ਉਹ ਨਹੀਂ ਹੈਗੀ ਆਪਣੇ ਲੱਤਾਂ ਮਾਰਨ ਵਾਲੀ ਸਿਸਟਮ। ਲੈ ਬਹਿ ਜਾ।
ਠੀਕ ਹੈ ਗੱਲ ਵੀ ਜਾਨਵਰ ਠੰਡੇ ਸੀਲ ਨੇ, ਥਣ ਚੰਗਾ ਲੱਗਿਆ ਨਾ।
ਹਾਂ, ਥਣ ਚੰਗਾ
ਆ ਲੈ ਮਾੜੀ ਅੱਗੇ ਨੂੰ ਤੋਰ ਦੇ, ਨਹੀਂ ਥੋੜੀ ਲੰਬੀ ਚਲਾ ਕੇ ਦਿਖਾ ਦੇ, ਲੰਬੀ ਚਲਾ ਕੇ ਦਿਖਾ ਦੇ ਇਹਦੀ। ਅੱਗੇ ਨੂੰ ਤਾਂ ਆਰਡਰ ਬਣਾ ਲਿਆ, ਹੁਣ ਪਛਾਣ ਨੂੰ ਕੱਢੂਗੀ ਨਾ।
ਬਹੁਤ ਲੇਵਾ ਕੱਢੂ ਬੈਠ ਵੀਰੇ ਦਾ।
ਲੇਵਾ ਬਣਾਊਗੀ ਠੋਸ, ਪੂਰਾ ਠੋਕਮਾ ਲੇਵਾ।
ਹਾਂ, ਤੇ ਥਣ ਲੱਗਿਆ ਮੁੱਠੀ ਵਾਲਾ ਮੈਸਾਂ ਵਾਲਾ।
ਮੋੜ ਲਓ ਜੀ।
ਮੋੜ ਲਾ ਭਰਾ।
ਤੇ ਜਾਨ ਜੂਨ ਆ ਗਈ ਚੰਗੀ। ਇਹ HF ਕ੍ਰੋਸ ਦੇ ਵਿੱਚ ਆ ਗਈ ਹੈ ਨਾ, ਇਹ ਆ ਗਈ HF ਕ੍ਰੋਸ ਦੇ ਵਿੱਚ।
ਹਾਂ,
ਫੇਸ ਕੁਆਲਿਟੀ ਕਰਾ ਦੇ ਚੈੱਕ, ਤੇ ਕੁਆਲਿਟੀ ਵੱਛੀ ਚੰਗੀ ਹੈ ਇਹ ਚ ਵੀ, ਤੇ ਠੰਡੀ ਸੀਲ ਆ ਗਈ ਜਿਵੇਂ ਬਾਈ ਨੇ ਦੱਸਿਆ, ਪੂਰੀ ਸੂਆ ਸੂੰਦੀ ਆ।
ਠੰਡੀ ਸੀਲ ਬਸ ਛੱਡ ਦੇ ਨਾ, ਦੇਖ ਲੈ ਐਂ ਖੜੇ ਜਿਵੇਂ ਕੋਈ ਮੇਲੇ 'ਚ ਨਹੀਂ ਖੜਦਾ ਹੁੰਦਾ ਪਸ਼ੂ ਵੀਰੇ ਯਾਰ ਇਦਾਂ ਦਾ।
ਦੂਜਾ
ਹਾਂ, ਜਮਾ ਤੇ ਛੱਡ ਦੇ ਹੱਥ, ਛੱਡ ਦੇ, ਲੈ ਕੁਛ ਵੀ ਨਹੀਂ ਕਹਿੰਦੀ ਵੀਰੇ ਯਾਰ।
ਮੇਲੇ ਚ ਲਿਜਾਣ ਵਾਲੇ ਪਸ਼ੂ ਹੁੰਦੇ ਨੇ।
ਇਹ ਤਹੀ ਦੇ ਉੱਤੇ ਖੜਿਆ ਪਸ਼ੂ ਦੇ ਉੱਤੇ, ਇੱਥੇ ਰਸਤਾ ਚੱਲਦਾ ਭਰਾ ਮੇਰੇ, ਐਂ ਥੋੜੀ ਵੀ ਹਿੱਲ ਜੂਗੇ ਬੈਠ ਜਾ।
ਆ ਲੈ ਚੱਲ ਗਿਆ ਅੰਦਰ ਨੂੰ। ਠੀਕ ਹੈ ਗੱਲ ਨਾ, ਠੀਕ ਹੈ ਗੱਲ। ਅਗਲੇ ਬੰਨੇ ਕਹਿ ਰਹੀ ਆਰਡਰ ਦਿਖਾ ਦੀ ਨੇੜੇ ਲਾ ਕੇ ਸਮਾਰ ਕੇ। ਥਣ ਥੁਣ ਵਾਲਾ ਟੌਪ ਕੁਆਲਿਟੀ ਦਾ ਵੱਛੀ ਨੂੰ, ਤੇ ਆਰਡਰ ਬਣਾਊਗੀ ਫਿਕਸ ਪੂਰਾ, ਕੋਈ ਉਹ ਗੱਲਬਾਤ ਨਹੀਂ ਹੈਗੀ ਵੀ ਇੱਧਰ ਵੱਜਿਆ ਇੱਧਰ ਵੱਜਿਆ, ਕੋਈ ਟੁੱਟਮ ਆਰਡਰ ਨਹੀਂ ਬਣਾਉਂਦੀ।
ਹਾਂ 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 ਵੀਰੇ,
ਰੰਗ ਰੂਪ ਦੀ ਵੀ ਚੰਗੀ ਆ ਤੇ ਬੱਚੇ ਵੀ ਚੰਗੇ ਪਾਊਗੀ, ਤੇ ਇਹਦਾ ਸਟਰਕਚਰ ਵੀ ਚੰਗਾ, ਜਾਨ ਵਾਲੀ ਆ, ਨਵੀਂ ਬੱਚੀ ਆ, ਕਈ ਸੂਏ ਨਹੀਂ ਹਲਦੀ ਜਿਹੜੇ ਸਾਮ ਵਾਲੇ ਸੱਜਣ ਕੋਲੇ ਵਾਗੀ।
ਹਾਂ ਬਿਲਕੁਲ। ਹਾਂ ਹਾਂ, ਸੇਵਾ ਦਾ ਮੁੱਲ ਆ ਬਈ, ਸੇਵਾ ਦਾ।
ਇਹ ਆਰਡਰ ਬਣਾਊ ਚੰਗਾ 2-4 ਦਿਨ ਦੇ ਵਿੱਚ। ਐ ਨਹੀਂ ਪਤਾ ਗਾਵਾਂ ਦਾ ਸਿਸਟਮ ਇਹ ਹੁੰਦਾ, ਇਹ ਨਹੀਂ ਪਤਾ ਇਹ ਆਥਣ ਨੂੰ ਸੂਪੇ ਬਣ ਕਿੰਨੀ ਕੁ ਜਾਵੇ, ਕਿਉਂਕਿ ਜਿਹੜਾ ਗਾਵਾਂ ਦਾ ਕੰਮ ਹੁੰਦਾ ਇਹ ਸੂਣ ਤੋਂ ਬਾਅਦ ਹੀ ਜ਼ਿਆਦਾ ਬਣਦੀਆਂ ਨੇ ਬਾਈ, ਸੂ ਕੇ ਤਿਆਰ ਹੋ ਜਾਂਦੀਆਂ ਹੁੰਦੀਆਂ ਨੇ।
ਹਾਂ ਉੱਚਾ। ਹਾਂ ਬਿਲਕੁਲ ਬਈ ਯਾਰ। ਹਾਂ, ਮੁੱਲ ਦਾ 65,000 ਰੁਪਏ ਕਰਾ ਲਾ, 70 ਕਰਾ ਲਓ ਵੀਰੇ, 62,000 ਦੀ ਦੇ ਦਾਂਗੇ ਬੱਸੀ ਇਹ ਆਪਾਂ।
ਇਹਦੇ ਪੈਸੇ ਕਿੰਨੇ ਲਵਾਂਗੇ ਚਮਕੌਰ? 62,000 ਦੀ ਦੇ ਦਾਂਗੇ ਮੁੱਲ। ਬਾਈ ਕਹਿੰਦਾ 65 ਕਰਾ ਲਓ, 70 ਕਰਾ ਲਓ, ਤੇ ਕੁਆਲਿਟੀ ਹੈਗੀ ਆ ਬਾਈ ਬੱਚੀ ਦੀ ਬਹੁਤ ਚੰਗੀ।
ਲੈ ਭਾਅ ਵੀ ਜਮਾ 62,000 ਦਾ ਵੀ ਮੈਂ ਹੁਣ ਦਿੰਦਾ ਨਹੀਂ ਕੋਈ ਲੋਕਾਂ ਦੇ ਵਿੱਚ, ਮੈਂ ਪਿੰਡਾਂ 'ਚ ਆਪਾਂ ਵੀ ਲਿਆਉਣੇ ਤੁਰ ਫਿਰ ਕੇ, ਮੁੱਲ ਬਾਹਲਾ ਕਰਦੇ ਨੇ ਭਰਾ, ਕੋ ਉਹਨਾਂ ਦਾ ਵੀ ਹੱਕ ਆ ਭਾਅ ਕਰਨਾ, ਕੋਲ ਨੇ ਪਾਲੀ ਹੁੰਦੀ ਆ ਬਾਈ ਯਾਰ।
ਠੀਕ ਹੈ ਗੱਲ, ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਇਧਰਲੇ ਬੰਨੇ ਲਿਆ ਗਿਆ ਜੀ। ਇਹਦਾ ਬਾਈ ਕਹਿੰਦਾ ਮੁੱਲ 65 ਕਰਾ ਲਓ, 70 ਕਰਾ ਲਓ, ਇਹ ਦੇ ਦਾਂਗੇ 62,000 ਦੀ। ਆ 62 ਚ ਮਾਨਤਾਨ ਕਰ ਦਾਂਗੇ ਆਏ ਗਏ ਸੱਜਣ ਦਾ।
62,000 ਦੀ ਦੇ ਦਾਂਗੇ। ਬਿਲਕੁਲ ਬਿਲਕੁਲ, ਹਾਂ ਵੀਰੇ ਤੇ ਜ਼ਰੂਰ ਕਰਾਂਗੇ, ਫਿਰ ਇੱਕ ਹੋਰ ਕਰ ਦਾਂਗੇ ਮਾਨ ਤਾਨ ਜੇ ਦੋ ਜੋੜਾ ਲੈਂਦਾ ਆਪਾਂ, ਹੋਰ ਫਿਰ ਹੋਰ ਕਰ ਦਾਂਗੇ ਮਾਨ ਭਰਾ ਮੇਰੇ ਹੋਰ।
ਜੇ ਚਮਕੌਰ ਕੋਈ ਜੋੜਾ ਲੈਂਦਾ ਉਹ ਚੋਂ ਕਰ ਦਿਆਂਗੇ ਹੋਰ ਵੀ ਹੈ। ਹਾਂ, ਕਿ ਜੋੜਾ ਲੈ ਕੇ ਜਾਂਦਾ। ਹਾਂ, ਜਿਹੜੇ ਸੱਜਣ ਨੇ ਕਿਸੇ ਨੇ ਯਾਰ ਕੰਮ ਸ਼ੁਰੂ ਕਰਨਾ ਉਹਦੇ ਵਾਸਤੇ ਬੈਸਟ ਨੇ ਗਾਵਾਂ ਇਹ।
ਹਾਂ
ਬਾਕੀ ਨਿਰਖ ਤੁਸੀਂ ਆਪਦੀ ਕਰਨੀ ਆ ਹਨਾ, ਆਪਦੇ ਤਜਰਬੇ ਨਾਲ ਚੀਜ਼ ਲੈਣੀ ਹੁੰਦੀ ਆ ਦੇਖ ਕੇ।
ਬਿਲਕੁਲ ਬਿਲਕੁਲ ਵੀਰੇ, ਮੈਂ ਤੇ ਹਾਂ ਹਾਂ, ਜੱਜਮੈਂਟ ਤੁਸੀਂ ਦੁੱਧ ਦੀ ਆਪ ਕਰਨੀ ਆ।
ਹਾਂ, ਦੁੱਧ ਦੀ ਜੱਜਮੈਂਟ।
ਆਪਾਂ ਮਾਲਕ ਦੇ ਦੱਸਣ ਦੇ ਬਾਅਦ ਬਾਕੀ ਲੇਵਾ ਇਹਦਾ ਗਵਾਹੀ ਭਰਾ ਦੁੱਧ ਦਾ ਵੀਰੇ ਦਾ ਚੱਕਰ।
ਠੀਕ ਆ ਗੱਲ ਆ। ਬਾਕੀ ਬਾਈ ਕਹਿੰਦਾ ਵੀ ਆਪਾਂ ਜਿਵੇਂ ਦੀ ਡਿਟੇਲ ਆਪਾਂ ਨੂੰ ਪਿੱਛੇ ਤੋਂ ਦੱਸਦੇ ਆ, ਉਵੇਂ ਦੀ ਆਪਾਂ ਵੀਡੀਓ 'ਚ ਦੱਸ ਦਿੰਦੇ ਆ।
ਹਾਂ,
ਬਾਕੀ ਜਿਹੜੇ ਸੱਜਣ ਨੇ ਖਰੀਦਣੀ ਹੁੰਦੀ ਆ ਬਾਈ, ਉਹਨੇ ਆਪਦੀ ਸਮਝ ਨਾਲ ਖਰੀਦਣੀ ਹੁੰਦੀ ਆ ਵੀ ਇਹ ਕਿੰਨਾ ਕੁ ਦੁੱਧ ਪਾ ਦੂ, ਵੀ ਜਾਂ ਸੂਏ ਦੀ ਜੱਜਮੈਂਟ ਲਾ ਲਓ ਜਾਂ ਜਿਵੇਂ ਮਰਜ਼ੀ ਲਾ ਲਓ, ਵੀ ਟੋਟਲ ਜੱਜਮੈਂਟ ਆਪਾਂ ਨੇ ਕਰਨੀ ਹੁੰਦੀ ਆ।
ਆਪਦੇ ਸਮਝਣਾ ਲੈਣੀ। ਬਿਲਕੁਲ ਹਾਂ ਬਈ, ਹਾਂ ਹਾਂ
ਤੇ ਬਾਕੀ ਚੀਜ਼ਾਂ ਕੁਆਲਿਟੀ ਦੀਆਂ ਨੇ ਜਿਹੜੀਆਂ ਤੁਹਾਨੂੰ ਅੱਜ ਮੈਂ ਦੋਹੇ ਦਿਖਾਈਆਂ ਨੇ।
ਹਾਂ।
ਨੰਬਰ ਬੋਲ ਦੇ ਚਮਕੌਰ,
ਨੰਬਰ 9779475644 ਵੀਰੇ, 9779475644 ਵੀਰੇ।
ਇੱਕ ਵਾਰੀ ਫਿਰ ਬੋਲੇ।
ਤੇ
ਲੈ ਪਿੰਡ ਹੈਗਾ ਬਾਈ ਦਾ ਧੌਲਾ, ਤਹਿਸੀਲ ਹੈਗੀ ਆ ਤਪਾ ਤੇ ਜ਼ਿਲ੍ਹਾ ਹੈਗਾ ਇਹ ਸੱਜਣ ਦਾ ਬਰਨਾਲਾ। ਇਹਨਾਂ ਦੋਹੇ ਨਗੀਨਿਆਂ ਚੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ, ਗੱਲਬਾਤ ਕਰਕੇ ਬਾਈ ਚਮਕੌਰ ਤੋਂ ਖਰੀਦ ਲਿਓ। ਧੰਨਵਾਦ ਜੀ।